ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਕੋਲੇ ਗਾਵਾਂ, ਇੱਕ ਆ ਗਈ ਤਾਜੀ ਸੂਈ, ਬੱਚਾ ਆ ਗਿਆ ਕਰਮ ਵਾਲੀ ਮਗਰ ਬੱਸੀ, ਤੇ ਇੱਕ ਬਾਈ ਤੋਕੜ ਗੱਬਣ ਦੁੱਧੋਂ ਆ ਗਈ ਡਰਾਈ, ਤੇ ਦੋ ਬਾਈ ਕੋਲੇ ਟੌਪ ਕੁਆਲਿਟੀ ਦੀਆਂ ਹੀਫਰ ਵਹਿੜਾਂ ਨੇ, ਬਹੁਤ ਸੋਹਣੇ ਰੰਗ ਰੂਪ ਦੀਆਂ ਆ ਗਈਆਂ ਕਰਮ ਵਾਲੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਨਾਲ ਗੱਲਬਾਤ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਪੂ?
ਹਾਂਜੀ, ਠੀਕ ਠਾਕ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ ਜੀ, ਵਧੀਆ।
ਠੀਕ ਹੈ।
ਹਾਂਜੀ, ਨਾਮ ਮੇਰਾ ਗੁਰਚੇਤਨ ਸਿੰਘ ਆ,
ਨਾਮ ਤੇ ਆਪਣਾ ਐਡਰੈਸ ਬੋਲ ਦਿਓ। ਪਿੰਡ ਸਹਿਣਾ ਹਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਵੀ ਰਹਿ ਜਾਂਦਾ, ਪੱਖੋ ਕੈਂਚੀਆਂ ਵੀ ਨੇੜੇ ਹੀ ਆ ਹਨਾ।
ਪਿੰਡ ਛੈਣਾ ਜੀ। ਹਾਂਜੀ, ਪੱਖੋ ਕੈਂਚੀਆਂ।
ਇਧਰੋਂ ਆਵਾਂਗੇ ਤਾਂ ਚੁੰਗਾ ਪਿੰਡ ਵੀ ਆਪਾਂ ਨੂੰ ਨੇੜੇ ਰਹਿ ਜਾਂਦਾ।
ਹਾਂ,
ਕੰਟੈਕਟ ਨੰਬਰ ਬੋਲ ਦਿਓ ਬਾਪੂ ਆਪਣਾ ਮੋਬਾਈਲ ਨੰਬਰ।
ਨੜਿਨਵੇਂ ਇੱਕ ਸੌ ਚੁਰੰਜਾ ਤੇਰਾਂ ਤਿੰਨ ਸੌ ਤਿੰਨ।
ਹੂੰ ਇਹ ਬਾਪੂ ਦਾ ਬਾਈ ਕੰਟੈਕਟ ਨੰਬਰ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਪੂ ਪਹਿਲੇ ਨੰਬਰ ਤੇ ਜਿਹੜੀ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਕਰਮ?
ਇਹ ਦੂਜੇ ਸੂਈ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ, ਘੜ ਚੱਲਦਾ।
ਕਾਰਡ ਚੱਲਦਾ, ਦਸ ਦਿਨ ਹੋ ਗਏ ਸੂਈ ਨੂੰ, ਤੇ ਬੱਚਾ ਇਹਦੇ ਮਗਰ ਬੱਸੀ ਆ ਗਈ ਹੈ ਨਾ।
ਹਾਂਜੀ, ਬੱਚੀ ਹੈ ਜੀ, ਬੱਚੀ ਬਹੁਤ ਟੌਪ ਦੀ ਹੈ, ਕੁਆਲਿਟੀ ਵਾਲੀ ਬੱਚੀ ਹੈ ਜੀ।
ਬੱਸੀ ਦੀ ਕੁਆਲਿਟੀ ਬਾਈ ਚੈੱਕ ਕਰ। ਹੂੰ ਬਹੁਤ ਸੋਹਣੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾ, ਗੁਲਾਬੀ ਆ ਗਈ ਬੂਥ, ਚੰਗੇ ਕੱਦ ਕਾਠ ਵਾਲਾ ਬੱਚਾ ਆ ਗਿਆ। ਤੇ ਬਾਪੂ ਕਿੰਨਾ ਕੁ ਦੁੱਧ ਹਾਜ਼ਰ ਹੈ ਇਹਦੇ ਥੱਲੇ ਹੁਣ?
ਦੁੱਧ ਇਸ ਟਾਈਮ ਜੀ ਹੈ ਤਾਂ ਤੇਰਾਂ ਕਿਲੋ, ਬਾਰਾਂ ਕਿਲੋ ਸਮਝਣਾ,
ਠੀਕ ਆ। ਜੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰੇ
ਭਾਵੇਂ ਜਿੰਨੇ ਮਰਜ਼ੀ ਦਿਨ ਚੋਈ ਜਾਓ, ਕੋਈ ਚੱਕਰ ਨਹੀਂ।
ਵੀ ਕੋਈ ਚੱਕਰ ਹੀ ਨਹੀਂ ਗਾ। ਤੇ
ਘਰ ਦੇ ਜ਼ਿੰਮੇਵਾਰ ਆ, ਬਾਹਰ
ਠੀਕ ਹੈ ਬਾਪੂ। ਤੇ ਬਾਕੀ ਥਣਾਂ ਦਾ ਗੈਪ ਬਾਈ ਚੈੱਕ ਕਰ ਸਕਦੇ ਹੋ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੂੰ ਲੱਗਿਆ ਵਾਗਾ। ਬਾਕੀ ਬਰੀਡ ਇੱਕ ਨੰਬਰ ਆ ਗਈ, ਕੱਦ ਕਾਠ ਬਹੁਤ ਚੰਗਾ ਆ ਗਿਆ, ਫੇਸ ਬਿਊਟੀ ਦੀ ਗੱਲ ਕਰੀਏ ਬੜੀ ਕਮਾਲ ਦੀ ਆ। ਲੇਵਾ ਆਪਾਂ ਤੁਹਾਨੂੰ ਪਸੰਦ ਹੋਊ ਬਾਈ ਚੈੱਕ ਕਰਾਉਣ ਲੈ, ਲੇਵੇ ਦੀ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ। ਕਿੰਨਾ ਕੁ ਦੁੱਧ ਪਾ ਦੂ ਬਾਪੂ ਐਸਟੀਮੇਟ ਲਈ?
ਦੁੱਧ ਪਾ ਦੂ ਜੀ ਪੰਦਰਾਂ ਚੌਦਾਂ ਪੰਦਰਾਂ ਕਿਲੋ ਪਾ ਦੂ।
ਠੀਕ ਆ। ਤੇ ਖੋਲਿਓ ਤੋਰਿਓ। ਬਾਕੀ ਬਈ ਢਾਂਚੇ ਦੀ ਗੱਲ ਕਰੀਏ, ਬਹੁਤ ਸੋਹਣਾ ਢਾਂਚਾ ਆ ਗਿਆ। ਬਾਪੂ ਚੋਣ ਚਵਾ ਕਿਵੇਂ ਦਾ ਫਿਰ ਇਹਦਾ?
ਚੋਣ ਦੇ ਚਵਾਈ ਦੇਖੋ ਜੀ ਇਹਦਾ।
ਠੀਕ ਆ।
ਹਾਂਜੀ, ਹਾਂ,
ਕੇਰਾ ਆਪਾਂ ਤੋੜ ਕੇ ਦਿਖਾ ਦਈਏ, ਬਾਪੂ ਕਹਿੰਦਾ ਆਪਾਂ ਤੁਹਾਨੂੰ ਧਾਰਾ ਮਾਰ ਕੇ ਵੀ ਦਿਖਾ ਦਾਂਗੇ।
ਬੱਚੇ
ਬਾਕੀ ਬਈ ਤੁਹਾਨੂੰ ਨਗ ਦੋ ਮਿਲ ਜਾਣਗੇ, ਬੱਚਾ ਵੀ ਨਾਲ ਤਿਆਰ ਹੋਣ ਵਾਲਾ ਨਹੀਂ ਬਾਪੂ?
ਬੱਚੇ ਕੋਲੇ ਆ ਜੀ। ਹਾਂਜੀ ਹਾਂਜੀ,
ਹੂੰ ਤੋਰਾ ਤਾਰਾ ਬਾਈ ਦੇਖ ਸਕਦੇ ਹੋ, ਇੱਕ ਨੰਬਰ ਤੋਰਾ, ਬਹੁਤ ਸੋਹਣਾ ਕੱਦ ਕਾਠ ਕਰਮ ਵਾਲੀ ਦਾ, ਲੇਵਾ ਇਹਨੂੰ ਫੀਟਿੰਗ ਵਾਲਾ ਆ ਗਿਆ, ਗੁਲਾਬੀ ਥਣ ਆ ਗਿਆ, ਪੂਰੀ ਵਿੱਥੀ ਤੇ ਬਾਈ ਕਹਿ ਸਕਦੇ ਆ ਥਣ ਲੱਗਿਆ ਬੱਲਾ, ਦੇਖ ਸਕਦੇ ਆ ਫੀਟਿੰਗ ਫੂਟਿੰਗ ਬੜੀ ਕਮਾਲ ਦੀ ਆ। ਮੁੜ ਲਿਓ ਬਾਈ ਕੋਈ ਗੱਲ। ਤੇ ਬਾਪੂ ਇਹਦਾ ਮੁੱਲ ਕੀ ਰਹੂ ਫਿਰ ਲੈਣ ਦੇਣ?
ਹਾਂਜੀ, ਮੁੱਲ ਇਹ ਤਾਂ ਪੱਕਾ ਫੋਨ ਤੇ ਕਰ ਲਾਂਗੇ ਜੀ ਗੱਲ।
ਕੀ ਮੁੱਲ ਰਹੂ ਇਹਦਾ? ਮੁੱਲ ਜਾਇਜ਼ ਹੀ ਰਹਿਣਗੇ?
ਹਾਂਜੀ ਹਾਂਜੀ, ਜੈ ਜੀ।
ਠੀਕ ਹੈ, ਮੁੱਲ ਬਾਪੂ ਕਹਿੰਦਾ ਬਾਈ ਜਾਇਜ਼ ਰਹਿਣਗੇ। ਮੁੱਲ ਜਿਹੜਾ ਆਪਾਂ ਕਰਾਂਗੇ ਫੋਨ ਤੇ ਕਰਾਂਗੇ। ਧਾਰਾ ਮਾਰ ਦਿਓ ਬਾਪੂ।
ਧਾਰਾ ਮਾਰ ਦਿੰਦੇ।
ਲੈ ਬਾਈ ਠੰਡੀ ਠੁੰਡੀ ਦੇਖ ਸਕਦੇ ਹੋ, ਫੁੱਲ ਆ ਬਾਪੂ। ਚੋਣ ਚਵਾ ਬਹੁਤ ਚੰਗਾ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ ਚੁਭਾ।
ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਚਵਾ ਆ ਗਿਆ ਬਾਈ। ਮੋਟੀ ਮੋਟੀ ਚਵਾਈ ਆ ਵਰਤੀ। ਅਸਲ ਵਿੱਚ ਜੇ ਗੱਲ ਕਰੀਏ ਬਹੁਤ ਸੋਹਣਾ ਚੋਣ ਕਹਿ ਸਕਦੇ ਆ ਕਰਮਾਂ ਨੂੰ। ਲੈ ਕਿਆ ਬਾਤ, ਮੋਟੀ ਮੋਟੀ ਚਵਾਈ, ਵਰਨ ਵਾਲੀ ਚਵਾਈ, ਬਹੁਤ ਚੰਗੀ ਚਵਾਈ ਆ ਗਈ। ਤੇ ਲੇਵੇ ਦੀ ਜਿਹੜੀ ਫੀਟਿੰਗ ਫੂਟਿੰਗ ਆ ਬੜੀ ਬੜੀ ਕਮਾਲ ਆ। ਤੇ ਜਿਹੜਾ ਮੁੱਲ ਰਹੂਗਾ ਬਾਪੂ ਕਹਿੰਦਾ ਬਾਈ ਫੋਨ ਤੇ ਰਹੂਗਾ, ਮੁੱਲ ਕਰਾਂਗੇ ਜਮਾ ਜਾਇਜ਼।
ਉਹ ਸੁਣੀ ਜਾਈ ਜਾਈ ਉਧਰ ਕਰ।
ਤੇ ਬਾਪੂ ਦੋ ਨੰਬਰ ਤੇ ਵੈੜ ਕਿਹੜਾ ਸੂਆ ਆ ਗਈ, ਕਿੰਨੇ ਟਾਈਮ ਦੀ ਗੱਭਣ ਹੈ ਇਹ?
ਕਿਵੇਂ ਜੀ? ਇਹ ਸੱਤ ਮਹੀਨੇ ਹੋਣ ਵਾਲੇ ਆ ਜੀ,
ਠੀਕ ਆ, ਸੱਤ ਮਹੀਨੇ ਪੂਰੇ ਹੋਣ ਵਾਲੇ ਆ।
ਪੂਰੇ ਹੋਣ ਵਾਲੇ ਆ।
ਠੀਕ ਆ, ਤੇ ਦੁੱਧ ਹੈਗਾ ਕਿ ਹੁਣ ਡਰਾਈ ਆ?
ਦੁੱਧ ਡਰਾਈ ਹੈ ਜਮਾਂ ਜੀ, ਪਾਸ ਹੋ ਜੀ।
ਦੁੱਧ ਹੁਣ ਡਰਾਈ ਆ। ਥਣ ਪਾਸ ਕਰਾਉਂਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਾਪੂ ਕਹਿੰਦਾ ਬਾਈ ਥਣ ਪਾਸ ਕਰਾਉਂਦੀ ਆ, ਆਊਗਾ ਕੋਈ ਵੀਰ ਥਣ ਪਾਸ ਜ਼ਰੂਰ ਕਰਕੇ ਲਿਜਾ ਸਕਦੇ ਹੋ ਬਾਈ। ਤੇ ਬਾਪੂ ਕਿੰਨਾ ਕੁ ਦੁੱਧ ਕੱਢਿਆ ਵਾ ਫਿਰ ਕਰਕੇ?
ਦੁੱਧ ਇਹਦਾ ਸਾਡਾ ਤੀਹ ਕਿਲੋ ਸੀਗਾ ਜੀ, ਅਠਾਈ ਤੀਹ ਕਿਲੋ, ਇਹ ਤੋਂ ਘੱਟ ਨਹੀਂ ਆ।
ਠੀਕ ਆ, ਠੀਕ ਆ।
ਹਾਂਜੀ
ਤੇ ਬਾਕੀ ਊਂ ਠੰਡੀ ਸੀ?
ਹਾਂਜੀ, ਠੰਡੀ ਹੈ ਜੀ, ਵਧੀਆ, ਉਂਗਲ ਵਾਲਾ ਮੋਟਾ ਚੋਣਾ।
ਚੋਣ ਚਵਾ ਕਿਵੇਂ ਦਾ ਸੀ ਬਾਪੂ? ਠੀਕ ਆ, ਚੋਣ ਚਵਾ ਬਾਪੂ ਕਹਿੰਦਾ ਬਾਈ ਉਂਗਲ ਜਿੰਨਾ ਮੋਟਾ ਸੀਗਾ। ਨਾੜਾਂ ਲੇਵੇ ਤੇ ਚੈੱਕ ਕਰ ਸਕਦੇ ਹੋਗੇ। ਬਾਕੀ ਬਾਪੂ ਦੀ ਬਾਈ ਹੁਣ ਤੁਹਾਨੂੰ ਪਤਾ ਚੈੱਕ ਕਰਵਾਈ ਵੀ ਆ, ਤੁਸੀਂ ਆਉਣੇ ਹੋ ਤਾਂ ਤਸੱਲੀ ਕਰਾ ਸਕਦਾ ਮੈਂ ਕਿ ਨਹੀਂ ਬਾਪੂ?
ਹਾਂ, ਜਿਵੇਂ ਮਰਜ਼ੀ ਕਰਾ
ਹਾਂ, ਬਾਕੀ ਲੇਵਾ ਚੈੱਕ ਕਰ ਸਕਦੇ ਹੋ, ਝੋਲ ਕਰਮ ਵਾਲੀ ਦੱਸਦੀ ਆ।
ਲੈ ਬਾਲਟੀ ਲੈ ਕੇ।
ਬਾਪੂ ਕਿੰਨੇ ਕੁ ਦਿਨ ਹੋ ਗਏ ਟਰਾਈ ਕਰੀ ਨੂੰ ਫਿਰ?
ਡਰਾਈ ਕਰਨ ਨੂੰ ਸਾਨੂੰ
ਸਹੀ ਹੈ।
ਕਰੀ ਜਾਂਦੇ ਆ ਥੋੜੀ ਥੋੜੀ ਡਰਾਈ।
ਵੀ ਥੋੜੀ ਥੋੜੀ ਕਰਕੇ ਵੀ ਕਦੇ ਕਦੇ ਚਵਾਈ ਹਜੇ ਕਰਦੇ ਹੋ।
ਹਾਂਜੀ ਬਈ ਘੱਟ ਨਹੀਂ। ਹਾਂਜੀ ਹਾਂਜੀ,
ਠੀਕ ਹੈ ਬਾਪੂ। ਬਾਪੂ ਕਹਿੰਦਾ ਚਵਾਈ ਹਜੇ ਵੀ ਕਰਦੇ ਆਂਗੇ ਵੀ ਕਦੇ ਇੱਕ ਦਿਨ ਛੱਡਤੀ, ਦੋ ਦਿਨ ਛੱਡ ਕੇ ਐਂ ਮਤਲਬ ਮਾਰ ਦੇਈਦੀਆਂ ਧਾਰਾਂ।
ਹਾਂ
ਤੇ ਊਂ ਵਧੀਆ ਚੋਣ ਚਵਾ ਇੱਕ ਨੰਬਰ।
ਹਾਂਜੀ, ਚਬਾਈ ਦੀ ਤਾਂ ਬੰਬ ਆ ਜੀ।
ਠੀਕ ਹੈ ਬਾਈ। ਲੈ ਬਾਈ ਝੋਲ ਚੈੱਕ ਕਰ ਸਕਦੇ ਹੋ, ਚੰਗਾ ਬਾਪੂ।
ਉਹ ਸਰਲੇ ਦੀ ਗਰੰਟੀ ਆ।
ਠੀਕ ਆ,
ਹਾਂ,
ਤੇ ਖੋਲਿਓ ਇਹਨੂੰ ਬਾਈ, ਤੋੜ ਦਿਓ ਖੋਲ ਕੇ। ਬਾਕੀ ਵੱਡੀ ਬੁੱਢੀ ਦੀ ਗੱਲ ਕਰੀਏ ਬਾਈ ਫੁੱਲ ਆ, ਸਮੀ ਪਲੀ ਆ ਕਰਮ ਵਾਲੀ, ਰਾਜੀ ਨਿੱਗਰ ਫੁੱਲ ਆ। ਕੋਈ ਵੀ ਵੀਰ ਆਊਗਾ ਛੋਟੀ ਜਿਹੀ ਮੰਨ ਕੇ ਨਾ ਆਇਓ, ਕਿਉਂਕਿ ਬਹੁਤ ਸੋਹਣੇ ਢਾਂਚੇ ਚ ਆ ਜਾਂਦੀ ਹੈ ਕਰਮ ਵਾਲੀ।
ਆ ਕੱਦ ਦੇਖੋ ਤਾਂ ਦੇਖੋ ਕਿੱਥੇ ਆ।
ਹੂੰ ਲੈ ਬਾਈ ਦਾ ਬਾਈ ਕੱਦ ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਮਤਲਬ ਕਿ ਕੱਦ ਆ ਬਾਈ ਦਾ। ਬਾਈ ਕਿੰਨਾ ਕੱਦ ਹੋਊ ਤੁਹਾਡਾ?
ਮੇਰਾ ਪੰਜ ਫੁੱਟ ਸੱਤ ਇੰਚ ਆ।
ਪੰਜ ਫੁੱਟ ਬਾਈ ਦਾ ਬਾਈ ਸੱਤ ਇੰਚ ਕੱਦ ਆ, ਐ ਮੰਨ ਕੇ ਚੱਲੋ ਘੱਟੋ ਘੱਟ ਨਾ ਵਾਲਾ ਸਾਢੇ ਪੰਜ ਜਾਂ ਸਾਢੇ ਪੰਜ ਤੋਂ ਇੱਕ ਅੱਧਾ ਇੰਚ ਉੱਤੇ ਹੀ ਹੋਊ ਕਰਮ ਵਾਲੀ। ਬਾਕੀ ਲੰਮੀ ਲੰਮੀ ਦੇਖ ਸਕਦੇ ਹੋ ਬਾਈ ਕਰਮ ਵਾਲੀ ਫੁੱਲ, ਬਹੁਤ ਸੋਹਣਾ ਰੰਗ ਰੂਪ ਆ ਗਿਆ, ਫੇਸ ਵਗੈਰਾ ਬੋਦੀ ਬੱਤੀ ਨਾ ਇੱਕ ਨੰਬਰ ਆ ਗਈ ਕਰਮ ਵਾਲੀ। ਤੇ ਮੁੱਲ ਇਹਦਾ ਵੀ ਬਾਪੂ ਫਿਰ ਫੋਨ ਤੇ?
ਫੋਨ ਤੇ ਜੀ, ਫੋਨ ਤੇ।
ਠੀਕ ਆ, ਮੁੱਲ ਬਾਪੂ ਕਹਿੰਦਾ ਬਾਈ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਜਾਇਜ਼ ਹੀ ਰਹੂ ਇਹਦਾ?
ਹਾਂਜੀ,
ਠੀਕ ਆ, ਮੁੱਲ ਇਹਦਾ ਵੀ ਬਾਈ ਕਹਿੰਦਾ ਬਾਪੂ ਕਹਿੰਦਾ ਜਾਇਜ਼ ਹੀ ਰਹੂਗਾ ਬਾਈ।
ਜੈ ਜੀ ਕਾ।
ਤੇ ਬਾਪੂ ਅੱਗੇ ਇਧਰੋਂ ਬੱਸੀਆਂ ਆ ਗਈਆਂ, ਕਿੰਨੀ ਕਿੰਨੀ ਉਮਰ ਦੇ ਬੱਚੇ ਆ ਗਏ ਦੋਵੇਂ?
ਹਾਂਜੀ, ਇਹ ਆ ਤਾਂ ਹੈਗਾ ਗਿਆਰਾਂ ਮਹੀਨਿਆਂ ਦਾ, ਉਹ ਹੋਊਗਾ ਦਸ ਮਹੀਨਿਆਂ ਦਾ।
ਹੂੰ ਇਹ ਗਿਆਰਾਂ ਮਹੀਨਿਆਂ ਦਾ ਤੇ ਉਹ ਦਸ ਮਹੀਨਿਆਂ ਦਾ।
ਹਾਂਜੀ, ਖੀਰੀਆਂ ਜੀ, ਖੀਰੀਆਂ ਜੀ।
ਠੀਕ ਆ, ਦੰਦੋਂ ਖੀਰੀਆਂ। ਬਾਪੂ ਮਦਰਾਂ ਦੇ ਰਿਕਾਰਡ ਪਤਾ ਇਹਨਾਂ ਦੇ ਕਿੰਨੇ ਸੀ, ਮਾਵਾਂ ਦੇ ਰਿਕਾਰਡ ਦੁੱਧ ਦੇ?
ਮਾਵਾਂ ਦੇ ਰਿਕਾਰਡ ਬਹੁਤ ਵਧੀਆ ਜੀ।
ਠੀਕ ਆ,
ਇਹ ਆਪਣੇ ਫਾਰਮ ਚੋਂ ਸੀਗੇ, ਚਾਰ ਚਾਰ ਪੰਜ ਬੱਸੀਆਂ ਸੀ, ਉੱਥੋਂ ਲਿਆਂਦੀਆਂ।
ਠੀਕ ਆ ਬਾਪੂ, ਠੀਕ ਆ।
ਦੋ ਜਰਸੀਆਂ ਜੀ।
ਦੋ ਜਰਸੀਆਂ ਸੀ, ਉਹ ਵੇਚਤੀਆਂ।
ਦੋ ਬਾਪੂ ਕਹਿੰਦਾ ਬਾਈ ਜਰਸੀਆਂ ਲਿਆਏ ਸੀ, ਉਹ ਵੇਚਤੀਆਂ, ਦੋ ਇਹ ਰਹਿ ਗਏ ਮੰਨ ਕੇ ਚਲੋ। ਝੋਲੀ ਬਾਪੂ ਚਾਰ ਥਣ।
ਚਾਰ ਥਣ ਜੀ, ਚਾਰ ਥਣ, ਜੇ ਪੰਜ ਹੋਵੇ ਆਪਣੀ ਵਾਪਸ ਆ।
ਠੀਕ ਆ, ਥਣ ਬਾਪੂ ਕਹਿੰਦਾ ਜੇ ਪੰਜਵਾਂ ਹੋਇਆ ਤਾਂ ਬਾਈ ਬੱਸੀ ਵਾਪਸ ਛੱਡ ਜੇ, ਕੋਈ ਚੱਕਰ ਨਹੀਂ।
ਖੀਰੀ ਆ।
ਦੰਦੋਂ ਤੁਹਾਨੂੰ ਓਰੀਜਨਲ ਖੀਰੀ ਮਿਲੂਗੀ। ਫੇਸ ਦੇਖੋ ਬਾਈ, ਬਰੀਡ ਬਰੂਡ ਬੱਚਿਆਂ ਦੀ ਦੋਵਾਂ ਦੀ ਇੱਕ ਨੰਬਰ, ਬੋਦੀਆਂ ਵਾਦੀਆਂ ਫੁੱਲ ਕਮਾਲ ਦੀਆਂ, ਚਮਕ ਦਮਕ ਵਾਲੇ ਬੱਚੇ ਆ ਗਏ। ਤੇ ਦੋ ਨੰਬਰ ਦੀ ਝੋਲੀ ਵੀ ਚੈੱਕ ਕਰਾਣੇ। ਬਾਪੂ, ਇਹ ਕਿੰਨੀ ਕੁ ਉਮਰ ਦਾ ਬੱਚਾ? ਇਹ ਵੀ ਗਿਆਰਾਂ ਕੁ ਮਹੀਨੇ ਦੀ ਆ?
ਨਾ, ਇਹ ਦਸ ਮਹੀਨਿਆਂ ਦਾ।
ਇਹ ਦਸ ਮਹੀਨੇ ਦਾ। ਤੇ ਬੋਦੀਆਂ ਬਾਦੀਆਂ ਬਈ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀਆਂ, ਸੈਨ ਗਲਾ ਬੱਚਾ ਆ ਗਿਆ ਪੂਰੀ ਵਾਲਾ। ਤੁਹਾਨੂੰ ਚਾਰ ਥਣ ਮਿਲਣਗੇ। ਤੇ ਰੇਟ ਵੀ ਬਾਪੂ ਇਹਨਾਂ ਦਾ ਫਿਰ ਕੀ ਰਹੂਗਾ?
ਫੋਨ ਤੇ ਕਰ ਲਾਂਗੇ ਜੀ।
ਰੇਟ ਬਾਪੂ ਕਹਿੰਦਾ ਬਾਈ ਕਰਾਂਗੇ ਫੋਨ ਤੇ। ਤੇ ਤੋਰ ਦਿਓ ਮਾੜਾ ਜਿਹਾ ਬਾਈ, ਦੋਵਾਂ ਨੂੰ ਹੀ ਤੋਰ ਦਿਓ ਬਾਈ, ਇਕੱਠੀਆਂ ਜੋੜੇ ਨੂੰ। ਬਾਪੂ, ਮੈਨੂੰ ਲੱਗਦਾ ਵੀ ਮੂਹਰੇ ਟੀਕਾ ਲੈ ਲੈਣਗੇ ਬਸ ਨਾ ਸਿਆਲ ਸਾਂਭ ਕੇ।
ਹਾਂ ਹਾਂ।
ਪਲੀਂ ਪਈ ਆ ਬੱਚੇ ਬਾਈ ਕਰਮ ਵਾਲੇ, ਬਹੁਤ ਚੰਗੇ ਆ, ਲੈ ਇੱਕੋ ਜਿਹੇ ਬੱਚੇ ਆ।
ਮੂੰਹ ਕੋਲੋਂ ਫੜ।
ਲੈ ਤੋਰੇ ਤਾਰੇ ਬਾਈ ਚੈੱਕ ਕਰਵਾਣੇ, ਇੱਕ ਨੰਬਰ ਤੋਰੇ ਆ ਕਰਮ ਵਾਲੀਆਂ ਦੇ ਦੋਵਾਂ ਦੇ, ਬਹੁਤ ਸੋਹਣੇ ਰੰਗ ਰੂਪ ਚ ਕਹਿ ਸਕਦੇ ਆਂਗੇ। ਤੇ ਮੁੱਲ ਬਾਪੂ ਕਿਵੇਂ ਜਿਹੇ ਰਹਿਣਗੇ, ਛੋਟੇ ਹੋਣਗੇ ਵੀ ਜ਼ਿਆਦਾ?
ਮੁੱਲ ਛੋਟੇ ਹੀ ਆ।
ਠੀਕ ਹੈ। ਮੁੱਲ ਬਾਪੂ ਕਹਿੰਦਾ ਬਾਈ ਛੋਟੇ ਹੋਣਗੇ, ਕੋਈ ਬਾਹਲਾ ਮੈਂ ਮੁੱਲ ਨਹੀਂ ਕਰਨਾ, ਮੁੱਲ ਖਿੱਚ ਕੇ ਕਰਾਂਗੇ ਤੇ ਮੁੱਲ ਜਮਾ ਜਾਇਜ਼ ਹੋਣਗੇ। ਤੁਹਾਨੂੰ ਚੰਗੇ ਬੱਚੇ ਤੇ ਬਰੀਡ ਵਾਲੇ ਬੱਚੇ ਬਾਈ ਦੋਵੇਂ ਮਿਲ ਜਾਣਗੇ। ਬਾਪੂ, ਜੇ ਕੋਈ ਜੋੜਾ ਲਊ ਤਾਂ ਚੰਗਾ ਮਾਨਤਾਨ ਕਰ ਦਾਂਗੇ।
ਹਾਂਜੀ, ਮਾਨ ਤਾਨ ਕਰ।
ਠੀਕ ਹੈ ਬਾਪੂ।
ਹਾਂਜੀ।
ਬਾਪੂ ਕਹਿੰਦਾ ਜੇ ਕੋਈ ਜੋੜਾ ਲਊਗਾ ਇਕੱਠਾ ਤਾਂ ਚੰਗਾ ਮਾਨਤਾਨ ਕਰ ਦਿਆਂਗੇ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਈ ਚਾਰਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਬਾਪੂ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।